ਮੋਮੀਤਾ ਦੇਬਨਾਥ, ਡਾਕਟਰ ਮੋਮੀਤਾ ਦੇਬਨਾਥ, ਬੇਟੀ ਬਚਾਓ, ਬੇਟੀ ਪੜ੍ਹਾਓ।
ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇਸ ਟੌਪਿਕ ਤੇ ਵੀਡੀਓ ਬਣਾ ਕੇ ਵੀ ਪਾਈ ਹੈ ਔਰ ਉਹਦੇ ਵਿੱਚ ਮੈਂ ਇਹੀ ਕਿਹਾ ਕਿ ਜਿਹੜੇ ਰੇਪਿਸਟ ਹੈ ਜਾਂ ਇੱਦਾਂ ਦੀ ਮੈਂਟੈਲਿਟੀ ਦੇ ਬੰਦੇ ਹੈ, ਇਹਨਾਂ ਨੂੰ ਥੋੜਾ ਜਿਹਾ ਹਿਊਮੈਨਿਟੀ ਦੇ ਤੌਰ ਤੇ ਸੋਚਣਾ ਤਾਂ ਚਾਹੀਦਾ, ਇਨਸਾਨੀਅਤ ਦੇ ਤੌਰ ਤੇ ਆਪਾਂ ਕਰ ਕੀ ਰਹੇ ਹਾਂ। ਇੱਕ ਡਾਕਟਰ ਜੋ ਇੱਕ ਸੋਸ਼ਲ ਸਰਵਿਸ ਦਾ ਕੰਮ ਹੈ, ਜੋ ਲੋਕਾਂ ਦੀ ਮਦਦ ਕਰਨ ਦਾ ਕੰਮ ਹੈ, ਆਪਾਂ ਉਹਨਾਂ ਉਹਨਾਂ ਬੰਦਿਆਂ ਨੂੰ ਟਾਰਗੇਟ ਕਰ ਰਹੇ ਹਾਂ। ਆਪਣੀ ਇਨਸਾਨੀਅਤ ਨੂੰ, ਆਪਣੀ ਮਨੁੱਖਤਾ ਨੂੰ ਹੋ ਕੀ ਗਿਆ ਹੈ? ਇਹ ਆਪਣੀ ਸੋਚ, ਇਹ ਆਪਣੇ ਵਿੱਚ ਹੀ ਪ੍ਰੋਬਲਮ ਹੈ ਜੀ। ਇਹ ਆਪਾਂ ਨੂੰ ਆਪਣੀ ਸੋਚ ਬਦਲਣੀ ਪੈਣੀ, ਫੇਰ ਹੀ ਅੱਗੇ ਆਉਣ ਵਾਲੀ ਪੀੜ੍ਹੀ ਬਦਲ ਸਕੂਗੀ। ਇਹ ਕੋਈ ਜਿੰਨੇ ਮਰਜ਼ੀ ਆਪਾਂ ਕਾਨੂੰਨ ਲਿਆਈਏ, ਜਿੰਨੇ ਮਰਜ਼ੀ ਆਪਾਂ ਚੇਂਜਸ ਕਰ ਲਈਏ, ਉਵੇਂ ਨਹੀਂ ਹੋਣਾ। ਇਹ ਮੇਨ ਕੰਮ ਸਾਰਾ ਇੱਥੇ ਹੈ, ਇਸ ਸੋਚ ਦਾ। ਜੋ ਵਿਚਾਰੀ ਦੇ ਹਾਲਾਤ ਕੀਤੇ ਹੈ, ਜੋ ਰਿਪੋਰਟਾਂ ਆ ਰਹੀਆਂ ਹੈ, ਉਹ ਕਿੰਨਾ ਹੀ ਮਤਲਬ ਮਾੜਾ ਇਨਸਾਨ ਹੋਊਗਾ ਕਿ ਜੋ ਇਦਾਂ ਦੀ ਚੀਜ਼ ਕਰੂਗਾ ਕਿਸੇ ਨਾਲ, ਕਿਸੇ ਦੀ ਭੈਣ ਨਾਲ, ਕਿਸੇ ਦੀ ਔਰਤ ਨਾਲ ਇਦਾਂ ਦੀ ਚੀਜ਼।
ਡਾਕਟਰ ਸਾਹਿਬ, 2 ਮਿੰਟ।
ਸੋ ਮੇਰੀ ਤਾਂ ਇਹੀ ਦੁਬਾਰਾ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਇਸ ਚੀਜ਼ ਤੇ ਗੌਰ ਕਰੀਏ ਔਰ ਆਪਾਂ ਆਉਣ ਵਾਲੀ ਜਨਰੇਸ਼ਨ ਨੂੰ ਚੰਗੀ ਸੋਚ ਦੇ ਮਾਲਕ ਬਣਾਈਏ, ਕਿਉਂਕਿ ਸਾਰੀ ਚੀਜ਼ ਸ਼ੁਰੂ ਹੀ ਇੱਥੋਂ ਹੁੰਦੀ ਹੈ, ਸਾਈਕੋਲੋਜੀ ਤੋਂ, ਸੋਚ ਤੋਂ। ਜਿੱਦਾਂ ਦੀ ਸੋਚ ਭਰੀ ਜਾਊਗੀ, ਉਦਾਂ ਦੇ ਅੱਗੇ ਬੱਚੇ ਐਕਸ਼ਨ ਕਰਨਗੇ।
ਮੈਂ ਤਾਂ ਇਹੀ ਕਹੂੰਗਾ ਵੀ ਆਪਣੇ ਏਜੰਸੀਆਂ ਨੂੰ ਵੀ ਤੇ ਆਪਣੇ ਜਿੰਨੇ ਵੀ ਆਪਣੇ ਲਾਅ ਮੇਕਿੰਗ ਏਜੰਸੀਆਂ ਸਾਰੀਆਂ ਵੀ ਵੱਧ ਤੋਂ ਵੱਧ ਇਸ ਚੀਜ਼ ਨੂੰ ਉਹਨਾਂ ਨੂੰ ਫੜ ਕੇ ਉਹਨਾਂ ਨੂੰ ਸਜ਼ਾ ਮਿਲੇ ਤੇ ਜਿੰਨੀ ਜਲਦੀ ਵੀ ਉਹਨਾਂ ਦਾ ਇਨਸਾਫ ਦੇ ਦਿੱਤਾ ਜਾਵੇ ਤੇ ਉਸ ਰੂਹ ਨੂੰ ਪ੍ਰਮਾਤਮਾ ਸ਼ਾਂਤੀ ਦੇਵੇ। ਤੇ ਆਪਣੇ ਸਮਾਜ 'ਚ ਜ਼ਿਆਦਾ ਤੋਂ ਜ਼ਿਆਦਾ ਆਪਾਂ ਜਾਗਰੂਕਤਾ ਕਰੀਏ ਵੀ ਹਰ ਇੱਕ ਇਨਸਾਨ ਇੱਕ ਚੰਗੇ ਰਸਤੇ ਤੇ ਚੱਲੇ ਔਰ ਸਭ ਤੋਂ ਜ਼ਰੂਰੀ ਹੈ ਵੀ ਇੱਜ਼ਤ ਕਰਨੀ, ਉਹ ਵੀ ਇੱਕ ਔਰਤ ਦੀ ਇੱਜ਼ਤ, ਕਿਉਂਕਿ ਦੇਖੋ ਆਪਾਂ ਤਾਂ ਜਨਮ ਹੀ ਲਿਆ ਔਰਤ ਤੋਂ, ਤਾਂ ਇਹ ਸਭ ਤੋਂ ਵੱਡੀ ਗੱਲ ਹੈ। ਜੇ ਆਪਾਂ ਉਹਨੂੰ ਕਿਸੇ ਵੀ ਨਿਗਾਹ ਨਾਲ ਦੇਖਦੇ ਹਾਂ ਔਰ ਆਪਣੀ ਗਲਤ ਨਿਗਾਹ ਨਾਲ ਜਾਂਦੇ ਹਾਂ, ਤਾਂ ਆਪਣੇ ਤੋਂ ਵੱਡਾ ਤਾਂ ਦੁਸ਼ਟ ਕੋਈ ਪੈਦਾ ਹੀ ਨਹੀਂ ਹੋ ਸਕਦਾ। ਸੋ ਇਸ ਕਰਕੇ ਪ੍ਰਮਾਤਮਾ ਉਸ ਰੂਹ ਨੂੰ ਸ਼ਾਂਤੀ ਬਖਸ਼ੇ ਤੇ ਹਰ ਇੱਕ ਵਰਗ ਆਪਾਂ ਉਹਦੇ ਲਈ ਪ੍ਰਾਰਥਨਾ ਕਰੀਏ। ਅੱਜ ਆਪਾਂ ਸਾਰੇ ਇਕੱਠੇ ਹੋਏ ਹਾਂ ਸੱਚੇ ਦਿਲੋਂ ਤੇ ਪੂਰੇ ਆਪਾਂ ਆਪਦੀ ਆਪਦੀ ਪ੍ਰਮਾਤਮਾ ਅੱਗੇ ਅਰਦਾਸ ਕਰੀਏ ਵੀ ਇਹੋ ਜਿਹੇ ਹਾਦਸੇ ਕਿਸੇ ਵੀ ਸੂਬੇ 'ਚ ਨਹੀਂ ਹੋਣੇ ਚਾਹੀਦੇ। ਆਪਾਂ ਪੰਜਾਬ 'ਚ ਤਾਂ ਖੈਰ ਬਿਲਕੁਲ ਘੱਟ ਇਹ ਚੀਜ਼ਾਂ, ਕਿਉਂਕਿ ਆਪਾਂ ਇਹ ਚੀਜ਼ ਨੂੰ ਕਹਿ ਸਕਦੇ ਹਾਂ ਵੀ ਆਪਣੇ ਸੂਬੇ 'ਚ ਪ੍ਰਮਾਤਮਾ ਨੇ ਇੰਨਾ ਲੋਕਾਂ ਨੂੰ ਮਾਣ ਸਨਮਾਨ, ਇੰਨੀ ਬੁੱਧੀ ਦਿੱਤੀ ਹੈ ਵੀ ਆਪਾਂ ਇਹੋ ਜਿਹੇ ਕਲਚਰ ਨੂੰ ਬਲੀਵ ਹੀ ਨਹੀਂ ਕਰਦੇ। ਪਰ ਆਪਣੇ ਦੂਜੇ ਸੂਬੇ ਵੀ, ਆਪਾਂ ਹਿੰਦੁਸਤਾਨ ਦੀ ਜੇ ਭਾਰਤ ਦੇ ਵਿੱਚ ਹੈ, ਉਹਨਾਂ ਵਿੱਚ ਵੀ ਬਿਲਕੁਲ ਇਹ ਹਾਦਸੇ ਬੰਦ ਹੋਣ ਤੇ ਜੇ ਕੋਈ ਇੱਕਾ ਦੁੱਕਾ ਹੁੰਦਾ ਵੀ ਹੈ ਤਾਂ ਉਹਨਾਂ ਨੂੰ ਪੂਰੀ ਸਖਤੀ ਨਾਲ ਪੇਸ਼ ਕੀਤਾ ਜਾਵੇ। ਤੋ ਸਾਰੇ ਜਾਣੇ ਇਕੱਠੇ ਹੋ ਕੇ, ਸਾਰੇ ਵੀਰ, ਸਾਰੇ ਭੈਣਾਂ ਭਰਾਓ ਇਕੱਠੇ ਹੋ ਕੇ ਅੱਜ ਆਪਾਂ ਇਹ ਮਾਰਚ ਕੱਢੀਏ ਤੇ ਇਹਨੂੰ ਆਪਾਂ ਗਾਂਹ ਲੋਕਾਂ ਨੂੰ ਜਾਗਰੂਕ ਕਰੀਏ। ਧੰਨਵਾਦ।
ਦੋਸਤੋ, ਬਹੁਤ ਵਧੀਆ ਗੱਲਾਂ ਸਭ ਨੇ, ਬੁਲਾਰਿਆਂ ਨੇ, ਬੁੱਟਰ ਸਾਹਿਬ ਨੇ, ਬਾਈ ਲੱਭੀ ਨੇ, ਬਰਾੜ ਸਾਹਿਬ ਨੇ, ਸਭ ਨੇ ਕਹੀਆਂ ਵੀ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ। ਜੋ ਡਾਕਟਰ ਮੋਮੀਤਾ ਦੇਬਨਾਥ ਨਾਲ ਇਹ ਘਿਨਾਉਣੀ ਹਰਕਤ ਹੋਈ ਹੈ, ਉਹ ਉਹਨਾਂ ਨਾਲ ਨਹੀਂ ਹੋਈ, ਉਹ ਸਾਡੇ ਨਾਲ ਹੋਈ ਹੈ। ਸਾਨੂੰ ਚਾਹੇ ਕਲਕੱਤੇ ਕਿਉਂ ਨਾ ਜਾਣਾ ਪਵੇ, ਆਪਾਂ ਕਲਕੱਤੇ ਵੀ ਜਾਵਾਂਗੇ, ਕਲਕੱਤੇ ਦੀ ਸੂਬਾ ਸਰਕਾਰ ਤੇ ਆਪਾਂ ਜ਼ੋਰ ਪਾਵਾਂਗੇ। ਸੈਂਟਰ ਸਰਕਾਰ ਨੂੰ ਵੀ ਆਪਾਂ ਬੇਨਤੀ ਕਰਦੇ ਹਾਂ ਵੀ ਮੈਡੀਕਲ ਕਾਲਜਾਂ 'ਚ ਸਿਕਿਉਰਿਟੀ ਦਿੱਤੀ ਜਾਵੇ। ਜਿਨ੍ਹਾਂ ਦਰਿੰਦਿਆਂ ਨੇ ਉਸ ਬੇਟੀ ਨਾਲ ਇਹ ਦੁਸ਼ਕਰਮ ਕੀਤਾ ਹੈ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਉਹਨਾਂ ਵਾਸਤੇ ਇਨਕਾਊਂਟਰ ਵੀ ਸਜ਼ਾ ਬਹੁਤ ਥੋੜੀ ਹੈ।
ਵੀਰੋ, ਬੇਟੀਆਂ ਸਾਰਿਆਂ ਦੀ ਸਾਂਝੀ ਹੈ। ਉਹ ਘਿਨੌਣੇ ਹਰਕਤ ਕਰਨ ਵਾਲੇ ਸੋਚਣ ਕਿ ਉਹਨਾਂ ਦੇ ਘਰਾਂ ਦੇ ਵਿੱਚ ਧੀਆਂ, ਭੈਣਾਂ, ਮਾਵਾਂ ਨਹੀਂ ਹੁੰਦੀਆਂ, ਜਿਹੜੇ ਐਸਾ ਹਰਕਤ ਕਰਨ ਬਾਰੇ ਸੋਚਦੇ ਤੱਕ ਨਹੀਂ। ਆਪਾਂ ਆਪਣੀ ਗਿੱਦੜਬਾਹਾ ਧਰਤੀ ਦੇ ਵਿੱਚ ਵੀਰੋ ਸਾਰੇ ਸਮਾਜ ਸੇਵੀ ਇੱਕ ਹੋ ਜਾਈਏ। ਇਸ ਘਿਨੌਣੀ ਹਰਕਤ ਦੇ ਹੁੰਦੇ ਹੋਏ ਆਪਾਂ ਇੱਕ ਰੋਸ ਮਾਰਚ ਕੱਢੀਏ, ਇਸ ਸਰਕਾਰ ਨੂੰ ਦਿਖਾ ਦਈਏ ਕਿ ਸਾਡੇ ਜ਼ਮੀਰ ਜਿੰਦਾ ਹੈ, ਸਾਡੀ ਭੈਣਾਂ ਵਾਸਤੇ ਜਿੰਦਾ ਹੈ, ਸਾਡੀ ਧੀਆਂ ਵਾਸਤੇ ਜਿੰਦਾ ਹੈ।
ਕੋਈ ਕਿਸੇ ਦਾ ਇਸ ਗੱਲ ਨਾਲ ਮਤਲਬ ਨਹੀਂ ਵੀ ਇਹ ਗਰੀਬ ਦੀ ਬੇਟੀ ਹੈ ਜਾਂ ਅਮੀਰ ਦੀ ਬੇਟੀ ਹੈ, ਬੇਟੀ ਸਭ ਦੀ ਬੇਟੀ ਹੈ। ਜੈ ਹਿੰਦ।